ਨਾ ਪਤਾ ਕਿਵੇਂ ਗਈਆਂ ਇੱਕ ਐਡਰੈਸ ਦੇ ਉੱਤੇ ਇੱਕ ਟਿਕਾਣੇ ਇੱਕ ਪਤੇ ਦੇ ਉੱਤੇ ਦੋ ਦੋ ਢਾਈ ਢਾਈ ਸੌ ਵੋਟ ਪੰਜ ਪੰਜ ਸੌ ਵੋਟ ਜਾਲੀ ਬਣਾ ਕੇ ਦਿੱਤੇ ਨੇ ਬਿਹਾਰ ਦੀਆਂ ਚੋਣਾਂ ਇਹ ਉਹੀ ਕੁਝ ਪੰਜਾਬ ਚ ਹੁਣ ਸਤਾਈ ਚ ਯਾਦ ਰੱਖਿਓ ਪਰ ਸੋਨੂ ਕੀ ਪ੍ਰਵਾਹ ਸੋਡੀ ਦੀ ਸਿਹਤ ਤੇ ਅਸਰ ਹੈ ਮੈਂ ਕਹਿੰਦਾ ਕਦੇ ਅੱਜ ਗੁਰੂ ਨਾਨਕ ਪਾਤਸ਼ਾਹ ਚ ਆ ਜਾਣ ਗੁਰੂ ਗੋਬਿੰਦ ਸਿੰਘ ਆ ਜਾਣ ਉਹ ਕਦੇ ਵੋਟਾਂ ਚ ਖੜੇ ਹੋ ਜਾਣਾ ਤਾਂ ਲੋਕ ਉਹਨਾਂ ਨੂੰ ਵੀ ਇਨਕਾਰ ਦੇਣਗੇ ਬਾਈ ਪੰਜਾਬ ਦੇ ਲੋਕੋ ਤਾਂ ਹਮਾਰੋਂਗੇ ਉਹੇ ਪਿੱਟੋਂਗੇ ਕੜਪਿਆ ਕਰੋਂ ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ ਇਹੇ ਜੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ ਸਮਝ ਨਹੀਂ ਮੈਨੂੰ ਆਉਂਦੀ ਇੰਨਾ ਮਾੜਾ ਹਾਲਾਤ ਹੋ ਗਿਆ ਯਾਰ ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਨਾ ਬੰਦਿਆਂ ਨੇ ਯਾਰ ਤੁਸੀਂ ਫੇਰ ਇੰਨਾ ਗਦਾਰਾਂ ਦੇ ਪਹਿਰਾ ਹੀਟ ਦੇ ਰਹੇ ਹੋ ਯਾਰ ਉਹ ਕਾਹਦੀ ਜਿੱਤ ਕਿਹੜੀ ਖੁਸ਼ੀ 70% ਦੇ ਰੋਜ਼ ਨੌਜਵਾਨਾਂ ਦੇ ਰੋਜ਼ ਮੁੰਡੇ ਮਰਦੇ ਹੋ ਟੀਕੇ ਲਾ ਲਾ ਤਰਨ ਤਰਨ ਲ ਖਾਸ ਤੌਰ ਤੇ ਸੋਡੇ ਲਾ ਕੇ ਜ ਮਾਜੇ ਚ ਕਿੱਡਾ ਮਾੜਾ ਹਾਲ ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ ਉਹਨਾਂ ਦੀਆਂ ਬਰਬਾਦੀਆਂ ਤੇ ਉਹਨਾਂ ਦੀਆਂ ਲਾਸ਼ਾਂ ਦੇ ਨੱਚ ਰਹੇ ਹੋ ਯਾਰ ਤੁਸੀਂ ਕੋਈ ਅਸਰ ਨਹੀਂ ਕੋਈ ਸਿਹਤ ਤੇ ਫਰਕ ਨਹੀਂ ਪਿਆ ਬਸਤਾਉਂਗੇ ਬਸਤਾਉਂਗੇ ਸਾਡਾ ਫਰਜ਼ ਹੈ ਹੁੱਕਾ ਦੇਣਾ ਸਾਡਾ ਫਰਜ਼ ਹੈ ਜਗਾਉਣਾ ਸਾਡਾ ਫਰਜ਼ ਹੈ ਲੋਕਾਂ ਨੂੰ ਦੱਸਣਾ ਦੱਸਦੇ ਰਹਿਾਂਗੇ ਬਾਈ ਅਖੀਲੇ ਸਾਥਕ ਦੱਸਦੇ ਰਹਿਾਂਗੇ ਪਰ ਨਹੀਂ ਤੁਸੀਂ ਲੋਕੋ ਨਹੀਂ ਸਮਝ ਸਕਦੇ ਯਾਦ ਰੱਖੋ ਮੇਰੀ ਕਹੀ ਹੋਈ ਗੱਲ ਇੱਕ ਇੱਕ ਨਾ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਾਦਿਓ ਜੇ ਮੈਂ ਜਾਉਂਦਾ ਰਿਆ ਯਾਦ ਰੱਖਿਓ ਗੱਲਾਂ ਮੇਰੀਆਂ ਛੋੜੇ ਨਾਂ ਸਿਰਚ ਗਲੀਆਂ ਕੀਤੀਆਂ ਛੋੜੇ ਨਾਂ ਜੁੱਤੀਆਂ ਪਈਆਂ ਛੋੜੂ ਨਾਂ ਐ ਚਰਹਾਂਚ ਖੜ ਕੇ ਛੋੜੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਦਾ ਨਾਂ ਹੋਈ ਹੋਵੇ ਕਿਉਂਕਿ ਤੁਸੀਂ ਲੋਕ ਕਦੇ ਖੜ ਹੀ ਸਕਦੇ ਆਪਣੇ ਲੋਕਾਂ ਕਦੇ ਪੰਜਾਬ ਨਾਲ ਕਦੇ ਪੰਜਾਬੀਅਤ ਨਾਲ ਨਾ ਤੁਹਾਨੂੰ ਬੋਲੀਆਂ ਨਾਲ ਨਾ ਤੁਹਾਨੂੰ ਪਾਣੀਆਂ ਨਾਲ ਨਾ ਰਾਜਤਾਨੀਆਂ ਨਾਲ ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ ਨਾ ਜੁਨੀਵਰਸਟੀਆਂ ਨਾਲ ਤੁਸੀਂ ਨਹੀਂ ਖੜ ਸਕਦੇ ਲੋ ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ ਜਿਹੜਾ 20000 ਜਾਗਦਾ ਸਿਰ ਸੀਗਾ ਉਹਨੂੰ ਸਲਾਮ ਆ ਬਾਈ ਤੁਸੀਂ ਤਾਂ ਜਾਗਦੇ ਹੈਗੇਂ ਕੁੱਟ ਕੱਟ ਯਾਰ ਖੜ ਜੋ ਪੰਜਾਬੀਓ ਖੜ ਜੋ ਸਮਾ ਵਾਲਾ ਉਹਨਾਂ ਨਾਲ ਖੜ ਜੋ ਐਵੇਂ ਨਹੀਂ ਅਸੀਂ ਬਿਲਕੁਲਦੇ ਸਾਨੂੰ ਦੇਖ ਰਿਹਾ ਹੈ ਕਿ ਪੰਜਾਬ ਦਾ ਕੀ ਹਾਲਾਤ ਕੀ ਬਣ ਜਾ ਰਿਹਾ ਹੈ ਸੰਭਲ ਜਾ ਮੇਰਾ ਵੀਰ ਜੀ